ਮੇਰਾ ਨਾਮ ਇਸ਼ਾਦ ਸ਼ੂਰ ਹੈ ਜੀ ਮੈਂ ਅੱਜ ਸਵੇਰੇ ਕੋਈ 10 ਵਜੇ ਕੇ ਕੋਈ 45 40 ਕਿ ਮਿੰਟ ਤੇ ਆਇਆ ਦੁਕਾਨ ਤੇ ਮੋਟਰਸਾਈਕਲ ਲਾਇਆ ਤੇ ਮੈਂ ਜੰਦਰਾ ਖੋਲੇ ਨਹੀਂ ਲਗਾ ਦੁਕਾਨ ਖੋਲੀ ਨਹੀਂ ਹੈ ਜੇ ਮੈਂ ਆਪਣੀ ਇੱਕ ਮੁੰਡਾ ਮੇਰੇ ਕੋ ਮਸੇ 1.5 2 ਫੁੱਟ ਤੇ ਆਇਆ ਉਹਨੇ ਮੇਰੇ ਤੇ ਫਾਇਲ ਕਰਤਾ ਫਾਇਲ ਚੱਲਿਆ ਨਹੀਂ ਉਹ ਕੋ ਤੇ ਜਿਹਦਾ ਖੋਲ ਇੱਥੇ ਜਿੰਦਾ ਕਾਰਤੂਸ ਅਸੀਂ ਪੁਲਿਸ ਵਾਲਿਆਂ ਨੂੰ ਦੇ ਦਿੱਤਾ ਫਿਰ ਉਹਨੇ ਮੇਰੇ ਉੱਪਰ 3 4 ਹੋਰ ਰਾਉਂਡ ਚਲਾਏ ਪਰ ਉਹ ਚੱਲੇ ਨਹੀਂ ਮੈਂ ਦੌੜ ਕੇ ਆਪਣੀ ਦਦਕਾਨ ਦੇ ਅੰਦਰ ਚਲਾ ਗਿਆ ਤੇ ਜਾਨ ਬਜਾਈ ਆਪਣੀ ਕਿੰਨੀ ਤੂ ਢੜਕੋ ਖੜਾ ਸੀ ਜਦੋਂ ਅਗੇ ਨੂੰ ਫਾਇਰ ਕੀਤਾ ਆ ਦੇਰ ਤੋਂ ਦੋ ਫੁੱਟ ਦੀ ਬਿਲਕੁਲ ਲੱਗੇ ਬਿਲਕੁਲ ਲੱਗੇ ਬਿਲਕੁਲ ਕੋਈ ਮੂੰਹ ਵਗੈਰਾ ਬਣਿਆ ਸੀ ਕਿ ਕੀ ਮੂੰਹ ਫੁੱਲਾ ਸੀ ਜੀ ਹੁੰਦਾ ਤਾਂ ਮੂੰਹ ਫੁੱਲਾ ਸੀ ਕੀ ਮੰਗ ਮੰਗਿਆ ਹੀ ਕਰਦੇ ਕੰਮ ਕਰੀਏ ਕਿ ਕਿ ਅਸੀਂ ਕੀ ਕਰੀਏ ਪ੍ਰਸ਼ਾਸਨ ਤੋਂ ਤਾਂ ਸਾਡੀ ਅਸੀਂ ਮੰਗ ਹੈਗੀ ਆ ਕਿ ਕੀ ਹੋ ਰਿਹਾ ਰਕੀ ਕਰ ਰਿਹਾ ਸੀ ਕੱਲ ਵੀ ਆਏ ਸੀ ਪਰਸੋਂ ਵੀ ਆਈ ਨਹੀਂ ਕੱਲ ਦਪਹਿਰ ਨੂੰ ਆਏ ਸੀ 4:00 4:00 ਵਜੇ ਸਾਡੇ ਕੋਲ ਇਹਦੀ ਕੁਸਤੀ ਹੁੰਦੀ ਕੋਈ ਵੀਡੀਓ ਗਈ ਜੀ ਹਾਂਜੀ ਵੀਡੀਓ ਗਈ ਜੀ ਇਹਦੀ ਵੀ ਅਜੀ ਵੀ ਵੀਡੀਓ ਸਾਡੇ ਹੋ ਗਈ ਪੁੱਛਣ ਆਇਆ ਇਹ ਕੜਾ ਬਣ ਜੇਗਾ ਅਜੀ ਕਾ ਬਣ ਜੇਗਾ ਪੁੱਛ ਕੇ ਚਲਾ ਗਿਆ ਸੀ ਅੱਜ ਉਹੀ ਬੰਦਾ ਹੈ ਉਹੀ ਬੰਦਾ ਉਹੀ ਕੱਪੜੇ ਪਾਏ ਹੀ ਕੱਲ ਵਾਲੇ ਕੱਪੜੇ ਪਾਏ ਹੁੰਦੇ ਸਰ ਸਮਝਦੇ ਨਹੀਂ ਪੁੱਛੀ ਦੂਰੀ ਦੇ ਵਿੱਚ ਖਾਣਾ ਵੀਗਾ ਇਸ ਤਰ੍ਹਾਂ ਦੀ ਸਰ ਇਹ ਤੇ ਹੁਣ ਪੰਜਾਬ ਗੌਰਮੈਂਟ ਨੂੰ ਚਾਹੀਦਾ ਹੈ ਜਾਂ ਪ੍ਰਸ਼ਾਸਨ ਨੂੰ ਚਾਹੀਦਾ ਹੈ ਜੇ ਇੱਕ ਬਿਜ਼ਨਸਮੈਨ ਕੰਮ ਕਰ ਰਿਹਾ ਉਹਨੂੰ ਕੰਮ ਕਰਨ ਦਿੱਤਾ ਜਾ ਇਸ ਬੋਲਦੇ ਸੀ ਕਿੱਦਾਂ ਕੰਮ ਕਰਾਂਗੇ ਜੀ ਅੰਨੇ ਡਾਕ ਦੇ ਥੱਲੇ ਘੜ ਥੱਲੇ ਵੀ ਕਿੱਦਾਂ ਕੰਮ ਕਰਾਂਗੇ ਕੀ ਕਹਿਣਾ ਚਾਹੁੰਦੇ ਹੋ ਤੁਹਾਡੇ ਦੇਖੋ ਜੀ ਬਹੁਤ ਸੀਨੀਅਰ ਸਾਡੇ ਨੇਤਾ ਨੇ ਭਾਰਤੀ ਜਨਤਾ ਪਾਰਟੀ ਦੇ ਵਿਸ਼ਾਲ ਸ਼ੂਰ ਜੀ ਜਿਨ੍ਹਾਂ ਨੇ ਕੌਂਸਲਰ ਦਾ ਚੋਣ ਵੀ ਲੜਿਆ ਅੱਜ ਇਹਨਾਂ ਦੇ ਉੱਤੇ ਬਹੁਤ ਹੀ ਮੰਦਭਾਗੀ ਘਟਨਾ ਹੋਈ ਏ ਜਿਹਦੇ ਵਿੱਚ ਇਹ ਸਵੇਰੇ ਸਵੇਰੇ ਕਿਤੇ 11 ਵਜੇ ਘਰੋਂ ਆਏ ਨੇ ਮੱਥਾ ਟੇਕ ਕੇ ਮੰਦਰ 'ਚ ਆ ਕੇ ਇਹਨਾਂ ਨੇ ਤਾਲਾ ਖੋਲ੍ਹ ਖੋਲ੍ਹਿਆ ਇਹ ਵਸਤੇ ਇੱਕ ਲੜਕਾ ਆਇਆ ਜਿਹਦੇ ਨਾਲ ਦੋ ਲੜਕੇ ਹੋਰ ਸੀਗੇ ਉਹ ਮੋਟਰਸਾਈਕਲ ਤੇ ਅੱਗੇ ਸੀ ਇੱਕ ਲੜਕਾ ਕਿਤੇ ਬਿਲਕੁਲ 2 ਫੁੱਟ ਦੀ ਦੂਰੀ ਤੋਂ ਉਹਨੇ ਫਾਇਰ ਕਰ ਦਿੱਤੇ ਨੇ ਫਾਇਰ ਚਲੋ ਪ੍ਰਮਾਤਮਾ ਤੇ ਮੰਦਰ ਮੱਥਾ ਟੇਕ ਕੇ ਆਂਦੇ ਨੇ ਭਗਤ ਆਦਮੀ ਨੇ ਇਨਾਂ ਦੀ ਜਾਨ ਬਚ ਗਈ ਹੈ ਨਹੀਂ ਤੇ ਉਹਨੇ ਆਪਣੇ ਵੱਲੋਂ ਪੂਰੀ ਤਰ੍ਹਾਂ ਗੋਲੀ ਮਾਰੀ ਹੈ ਔਰ ਗੋਲੀ ਥੱਲੇ ਡਿੱਗ ਪਈ ਹੈ ਗੋਲੀ ਦਾ ਖੋਲ ਸਾਨੂੰ ਮਿਲ ਗਿਆ ਉਹ ਅਸੀਂ ਚਲੋ ਪੁਲਿਸ ਨੂੰ ਦੇ ਦਿੱਤਾ ਅਸੀਂ ਦਰਖਾਸਤ ਦਿੱਤੀ ਹੀ ਇੱਥੇ ਤੇ ਪੁਲਿਸ ਇੱਥੇ ਮੌਕੇ ਤੇ ਆ ਗਈ ਹੈ ਨਾਲ ਅਸੀਂ ਸਾਡੇ ਜਿਹੜੇ ਵੱਡੇ ਭਰਾ ਨੇ ਭਾਰਤੀ ਜਨਤਾ ਪਾਰਟੀ ਦੇ ਰਾਸ਼ਟਰੀ ਮਹਾ ਮੰਤਰੀ ਤਰुण ਜੀ ਨਾਲ ਗੱਲ ਕੀਤੀ ਸੀ ਚੁੱਕ ਸਾਹਿਬ ਨਾਲ ਚੁੱਕ ਸਾਹਿਬ ਨੇ ਕਮਿਸ਼ਨਰ ਸਾਹਿਬ ਨਾਲ ਗੱਲ ਕੀਤੀ ਕਮਿਸ਼ਨਰ ਸਾਹਿਬ ਦਾ ਫੋਨ ਵਿਸ਼ਾਲ ਨੂੰ ਵੀ ਆ ਗਿਆ ਮੈਨੂੰ ਵੀ ਆ ਗਿਆ ਹੈ ਪੁਲਿਸ ਪੂਰੀ ਮੁਸਤੈਦ ਹੈ ਪਰ ਮੈਂ ਇਹ ਪੁੱਛਣਾ ਚਾਹੁੰਦਾ ਵਾਂ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਕੀ ਕਰਦੀ ਪਈ ਹੈ ਸਰਕਾਰ ਨੂੰ ਸਿਰਫ ਇਹੋ ਹੀ ਹੈਗਾ ਵਾ ਵੀ ਪ੍ਰਸ਼ਨਾਂ ਦੇ ਵਿੱਚ ਪੁੱਛਣਾ ਵਾ ਵੀ ਆਮ ਆਦਮੀ ਪਾਰਟੀ ਦੀਆਂ ਉਪਲਬਧੀਆਂ ਕੀ ਏ ਤੇ ਜੇ ਮੈਨੂੰ ਕੋਈ ਪੁੱਛੇਗਾ ਆਮ ਆਦਮੀ ਪਾਰਟੀ ਦੀ ਉਪਲਬਧੀ ਕੀ ਏ ਤੇ ਮੈਂ ਉਹਨੂੰ ਕਹਾਂਗਾ ਵੀ ਕ੍ਰਾਈਮ ਜੋਰਾਂ ਤੇ ਆ ਭ੍ਰਸ਼ਟਾਚਾਰੀ ਵਧ ਗਈ ਏ ਲੋਕ ਇੱਥੇ ਕਾਰੋਬਾਰ ਨਹੀਂ ਕਰ ਸਕਦੇ ਮੈਂ ਤੇ ਇਹੋ ਹੀ ਅਪੀਲ ਕਰਾਂਗਾ ਜਦੋਂ ਤੱਕ ਇਹਨਾਂ ਦੀ ਸਰਕਾਰ ਪੰਜਾਬ ਦੇ ਵਿੱਚ ਕੋਈ ਕਾਰੋਬਾਰ ਕਰਨ ਦੀ ਨਾ ਸੋਚੇ ਨਾਲ ਦੀ ਨਾਲ ਮੈਂ ਪੁਲਿਸ ਕਮਿਸ਼ਨਰ ਜੀ ਦਾ ਧੰਨਵਾਦ ਕਰਦਾ ਵਾਂ ਜਿਨ੍ਹਾਂ ਨੇ ਮੌਕੇ ਤੇ ਫੜਾਫੜ ਪੁਲਿਸ ਭੇਜੀ ਏ ਮੈਨੂੰ ਡੀਐਸਪੀ ਸਾਹਿਬ ਦਾ ਵੀ ਫੋਨ ਆਇਆ ਵਾ ਅਸੀਂ ਮੰਗ ਕਰਦੇ ਹਾਂ ਪੁਲਿਸ ਤੋਂ ਵੀ ਜਲ ਇਹ ਕਿਤਾਬ ਹੈ ਕ੍ਰਾਈਮ ਉਹਨਾਂ ਨੂੰ ਫੜ ਕੇ ਸਾਡੇ ਸਾਹਮਣੇ ਲਿਆਇਆ ਜਾਵੇ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ ਮੈਟਰ ਜਿਹੜਾ ਇੱਥੇ ਗੋਲੀ ਦੇ ਹਾਂਜੀ ਵਿਸ਼ਾਲ ਸੂਰ ਹੈ ਜੀ ਫੋਨੇ ਦਾ ਕੰਮ ਕਰਦੇ ਆ ਜੁਬੇ ਰਕਾਨ ਹੈ ਜਿੱਥੇ ਪੋਸਟ ਮਾਟਮਾ ਜਿੱਥੇ ਹੁੰਦੇ ਉਹਨਾਂ ਦੇ ਬਿਲਕੁਲ ਸਾਹਮਣੇ ਇਹਨਾਂ ਤੇ ਅੱਜ ਫਾਇਰਿੰਗ ਦਾ ਟੈਂਪਟ ਹੋਇਆ ਪਰ ਮਿਸ ਹੋ ਗਿਆ ਉਹਦੇ ਕੋਈ ਗੋਲੀ ਕੋਈ ਨਹੀਂ ਚੱਲੀ ਇੱਕ ਰੌਲ ਜੋ ਲੀਪਿਆ ਆਪਾਂ ਕਬਜ਼ਾ ਪੁਲਿਸ ਨੇ ਲੈ ਲਿਆ ਬਾਕੀ ਆਪਾਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਕਿ ਇਸ ਐਂਗਲ ਤੋਂ ਇਹਨਾਂ ਦੇ ਕੋਈ ਹੋਏ ਸਿਰ ਪਤਾ ਲੱਗਾ ਕਿੰਨੇ ਬੰਦੇ ਸੀ ਕੀ ਕੀ ਪਤਾ ਲੱਗਾ ਹਾਂਜੀ 3 ਬੰਦੇ ਇਹਨਾਂ ਦੇ ਕਹਿ ਰਹੇ ਸਾਡੇ 3 ਬੰਦੇ ਆ ਜੀ ਬਾਕੀ ਆਪਾਂ ਕਰ ਰਿਹਾ ਜੀ ਸਰ ਕਿੰਨੀਆਂ ਟੋਲੀਆਂ ਕਰਾਈਆਂ ਨਹੀਂ ਕੋਈ ਕੋਈ ਨਹੀਂ ਜੀ ਚੱਲੀ ਮਿਸ ਹੋ ਗਏ ਮਿਸ ਹੋ ਗਏ ਪਤਾ ਲੱਗਾ ਉਹ ਪਰਾਣੀ ਰੰਗ ਜੀ ਤੇ ਜਾ ਰਹੇ ਇਹ ਹੁਣ ਪਤਾ ਲੱਗੇਗਾ ਜੀ ਇਨਵੈਸਟੀਗੇਸ਼ਨ ਤੋਂ ਪਤਾ ਲੱਗੇਗਾ